ਉਹ ਕਿਵੇਂ ਜਵਾਕਾਂ ਦੇ ਲਾਈਨ 'ਚ ਖੜਾਏ ਆ, ਇਹਨਾਂ ਨੂੰ ਬੁਢਾਪਾ ਪੈਨਸ਼ਨ ਦੇਣੀ ਆ।
ਤੈਨੂੰ ਦੇਵਾਂ ਉਹਨੇ ਚੱਕ ਕੱਟ ਕੇ।
ਆ ਲੈ, ਪਾਣੀ 'ਚ ਫਰਨੈਲ ਤਾਂ ਪਾਸੇ ਪੋਚਾ ਲਾ ਦੀ। ਵੀਰੇ, ਮੈਨੂੰ ਮੋੜ ਤੱਕ ਹੀ ਛੱਡ ਆ ਯਾਰ ਉੱਥੇ।
ਮੈਂ ਕਿ ਛੱਡ ਕੇ ਆਵਾਂ? ਮੈਂ ਕਿਹੜਾ ਤੈਨੂੰ ਜਾਣਦਾ, ਆਪੇ ਚਲਾਏ ਆ।
ਲੈ ਫਿਰ ਐਂ ਕਰ, ਮਾੜਾ ਸਾਈਡ ਤੇ, ਮੋਟਰਸਾਈਕਲ ਮੇਰਾ ਹੀ ਆ। ਬੰਬੀ ਯਾਰ, ਸਮੋਸਾ ਖਾਣ ਦੇ ਫਾਇਦੇ ਹੁੰਦੇ ਕਿ ਨੁਕਸਾਨ ਹੁੰਦੇ ਆ?
ਜੇ ਕੋਈ ਫ੍ਰੀ ਖਵਾ ਦੇ ਫਿਰ ਤਾਂ ਫਾਇਦਾ, ਜੇ ਪੱਲਿਓਂ ਖਵਾਣੇ ਪੈਣ ਫਿਰ ਤਾਂ ਨੁਕਸਾਨ ਹੀ ਐ।
ਉਹ ਜੂਸ ਪੀਣਾ ਚਾਹੀਦਾ, ਸਿਹਤ ਬਣਦੀ ਇਹਦੇ ਨਾਲ।
ਤੇਰੀ ਤਾਂ ਬਣੀ ਨਹੀਂ।
ਓ ਚਾਚੀ, ਕਿੱਥੇ ਚੱਲੀ ਆ?
ਵੇ ਕੰਮ ਜਾ ਕੇ ਆਉਣੀ ਆ।
ਉਹ ਚਾਚੀ, ਚਾਚੀ ਕਿੱਥੇ ਚੱਲੀ ਆ? ਉਹ ਦਾਦੇ, ਚਾਚੀ ਕਿੱਥੇ ਚੱਲੀ ਆ? ਉਹ ਦਾਦੇ, ਦਾਦੇ, ਚਾਚੀ।
ਕੰਜਰੋ, ਢੱਠੇ ਖੂਹ ਚ।
ਬਈ ਯਾਰ, ਜੂਸ ਹੀ ਲਾ ਦੇ ਯਾਰ।
ਲਾ ਦਿੰਨੇ ਆ ਯਾਰ ਯਾਰ।
ਉਹ ਪਤੰਦਰਾ, ਗਲਾਸ ਚ ਗਿਆ ਸੀ ਮੈਂ। ਉਹ ਬਈ ਯਾਰ, ਕੱਟਦੇ ਯਾਰ ਵਾਲ।
ਉਹ ਇੱਕ ਮਿੰਟ ਕੱਟਦਾ, ਇੱਕ ਮਿੰਟ ਕੱਟਦਾ।
ਜਮਾ ਸ਼ਾਹਰੁਖ ਖਾਨ ਵਾਲਾ ਸਟਾਈਲ ਬਣਾ ਦੇ।
ਉਹ ਕੀ ਹੋ ਗਿਆ, ਨਾਰਾਜ਼ ਹੋਇਆ ਬੈਠਾ?
ਉਹ ਯਾਰ, ਮੰਗਣ ਵਾਲੇ ਆ ਗਏ ਘਰੇ।
ਅੱਛਾ, ਫੇਰ?
ਤੇ ਮੰਮੀ ਕਹਿੰਦੀ, ਸਾਡਾ ਮੁੰਡਾ ਵੀ ਘਰੇ ਵਿਹਲਾ ਹੁੰਦਾ, ਇਹਨੂੰ ਵੀ ਨਾਲ ਹੀ ਲੈ ਜਾਇਆ ਕਰ।